Mahakumbh ਜਾਣ ਵਾਲੀ ਟ੍ਰੇਨ ਦੇ ਯਾਤਰੀਆਂ ਨੇ ਅ, ਟ੍ਰੇਨ ਦੇ ਹੀ ਸ਼ੀਸ਼ੇ ਭੰਨ ਦਿੱਤੇ ਨੇ। ਤਾਂ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਜ਼ਰੂਰ ਦੇਖ ਸਕਦੇ ਹੋ ਕਿ ਯਾਤਰੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ, ਜਿੱਥੇ ਇੱਕ ਅ, ਪਾਸੇ ਅਸੀਂ ਦੇਖੀਏ ਕਿ ਲੋਕੀ ਸ਼ਰਧਾ ਭਾਵਨਾ ਦੇ ਨਾਲ ਮਹਾਂਕੁੰਭ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਨੇ ਔਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਹੰਗਾਮਾ ਕਰਕੇ ਮਹਾਂਕੁੰਭ ਦੇ ਵਿੱਚ ਜਾਣ ਦਾ ਕੀ ਫਾਇਦਾ? ਜੀ ਹਾਂ, ਅ, ਖੈਰ ਮੁੱਦੇ ਦੀ ਗੱਲ ਕਰੀਏ ਤਾਂ ਦੱਸ ਦਈਏ ਕਿ ਕਾਰਨ ਇਸ ਦਾ ਇਹ ਮੰਨਿਆ ਜਾ ਰਿਹਾ ਹੈ ਕਿ ਜਿਹੜੇ ਯਾਤਰੀ ਹੁੰਦੇ ਨੇ ਟ੍ਰੇਨ ਦੇ ਵਿੱਚ ਸਵਾਰ ਹੋ ਕੇ ਮਹਾਂਕੁੰਭ ਜਾਣਾ ਚਾਹੁੰਦੇ ਨੇ, ਪਰ ਟ੍ਰੇਨ ਦੇ ਵਿੱਚ ਕੋਈ ਖਾਸ ਪ੍ਰਬੰਧ ਨਹੀਂ ਹੁੰਦੇ ਐਂਟਰੀ ਕਰਨ ਦੇ, ਅ, ਕਿਸੇ ਤਰੀਕੇ ਦੇ ਨਾਲ ਕਹਿ ਸਕਦੇ ਆ ਕਿ ਕੋਈ ਇੰਤਜ਼ਾਮ ਜਿਹੜੇ ਨਹੀਂ ਹੁੰਦੇ, ਤਾਂ ਇਹ ਫਿਰ ਟ੍ਰੇਨ ਦੇ ਸ਼ੀਸ਼ੇ ਤੋੜਨ ਲੱਗ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਕਈ ਯਾਤਰੀਆਂ ਨੂੰ ਨੁਕਸਾਨ ਤੱਕ ਪਹੁੰਚ ਸਕਦਾ ਸੀ, ਕਿਉਂਕਿ ਅ, ਜਿਹੜੇ ਹਿਸਾਬ ਦੇ ਨਾਲ ਸ਼ੀਸ਼ੇ ਤੋੜੇ ਗਏ ਨੇ ਕਿਸੇ ਦੇ ਵੀ ਜਾ ਕੇ ਲੱਗ ਸਕਦਾ ਸੀ, ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿੰਦਾ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸਦੀ ਕਿ ਪੁਲਿਸ ਕਰਮੀ ਨੇ ਜਿਹੜੇ ਮੌਕੇ ਤੇ ਪਹੁੰਚੇ ਨੇ ਤੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਗਿਆ। ਤਾਂ ਮਹਾਂਕੁੰਭ ਜਾਣ ਵਾਲੇ ਯਾਤਰੀਆਂ ਦੇ ਵੱਲੋਂ ਟ੍ਰੇਨ ਦੇ ਨਾਲ ਕਹਿ ਸਕਦੇ ਹਾਂ ਕਿ ਭੰਨਤੋੜ ਕੀਤੀ ਜਾਂਦੀ ਹੈ। ਮਹਾਂਕੁੰਭ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ।